ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ। ਤੇ ਆਪਾਂ ਜੀ ਅੱਜ ਗੱਲ ਕਰਨ ਲੱਗੇ ਹਾਂ ਕਿ ਆਪਾਂ ਬਹੁਤ ਦਿਨ ਬਾਅਦ ਬਲੌਗ ਪਾ ਰਹੇ ਹਾਂ। ਇਹਦਾ ਕਾਰਨ ਸੀ ਕਿ ਆਪਣੇ ਕੋਲ ਥੋੜ੍ਹਾ ਜਿਹਾ ਟਾਈਮ ਵੀ ਘੱਟ ਸੀ ਤੇ ਇੱਕ ਤੁਹਾਨੂੰ ਪਤਾ ਕੰਮ ਕਰਦੇ ਕਰਦੇ ਕੰਮ ਕਾਰ ਹੀ ਇੰਨੇ ਹੁੰਦੇ ਆ, ਤੇ ਇਹਦੇ ਕਰਕੇ ਆਪਾਂ ਅੱਜ ਤੁਹਾਨੂੰ ਗੱਲ ਕਰਾਂਗੇ ਕੰਬਾਈਨਾਂ ਬਾਰੇ। ਆ ਜੀ ਆਪਾਂ ਲਾਤੀ ਇੱਧਰ ਅੰਦਰ ਸ਼ੈੱਡ 'ਚ ਧੋ ਕੇ ਸਾਫ਼ ਸੁਫ ਕਰਕੇ। ਤੇ ਹੁਣ ਆਪਾਂ ਇਹ ਵੀ ਕਿਉਂਕਿ ਬਹੁਤ ਦਿਨ ਬਾਹਰ ਖੜ੍ਹੀ ਰਹੀ ਆ, ਜਿਵੇਂ ਕਿ ਦਸ ਪੰਦਰਾਂ ਦਿਨ ਬਾਹਰ ਖੜ੍ਹੀ ਰਹੀ ਆ, ਇਹ ਤੋਂ ਬਾਅਦ ਦਸ ਪੰਦਰਾਂ ਦਿਨ ਬਾਅਦ ਅੰਦਰ ਲਾਈ ਆ। ਤੇ ਆਪਾਂ ਗੱਡੀ ਵੀ ਇੱਧਰ ਲਿਆਂਦੀ ਆ ਕਿਉਂਕਿ ਉੱਧਰ ਆਪਣੇ ਮਕਾਨਾਂ ਦਾ ਕੰਮ ਚੱਲ ਰਿਹਾ, ਇਹਦੇ ਕਰਕੇ ਕਾਰ ਵੀ ਇੱਕ ਵਾਰੀ ਬਾਹਰ ਆ ਗਈ। ਤੇ ਪੰਮਾ ਆਇਆ ਜੀ ਪੂਰੇ ਪੰਦਰਾਂ ਦਿਨ ਬਾਅਦ, ਤੇ ਪੰਦਰਾਂ ਦਿਨ ਬਾਅਦ ਆਇਆ ਪੰਮਾ, ਤੇ ਪੰਮਾ ਲੱਗਿਆ ਕੰਮ ਜੀ, ਦੇਖੋ ਮਸ਼ੀਨ ਧੋ ਰਿਹਾ। ਤੇ ਅੱਜ ਇੱਕ ਹੋਰ ਤੁਹਾਨੂੰ ਗੱਲ ਕਰਦੇ ਹਾਂ ਕਿ ਭਗਵੰਤ ਮਾਨ ਨੇ ਰੂਲ ਬਹੁਤ ਵਧੀਆ ਕੱਢਿਆ ਕਿ ਜਿਵੇਂ ਕਿ ਰੇਤੇ ਦਾ ਕਹਿੰਦੇ ਜਿਹੜੇ ਬੰਦਿਆਂ ਨੇ ਜ਼ਮੀਨ ਆਪਣੀ ਬਣਾਉਣੀ, ਜਿੱਦਾਂ ਕਿ ਹੜ੍ਹਾਂ ਦੇ ਵਿੱਚ ਹੜ੍ਹਾਂ ਪਾਣੀ ਵਗੈਰਾ ਆਇਆ ਸੀ ਜਦੋਂ, ਜਿਹੜੀਆਂ ਦਰਿਆ ਦੇ ਅੰਦਰ ਜ਼ਮੀਨਾਂ ਸੀ ਉਹਨਾਂ ਕਿਹਾ ਵੀ ਬਣਾਓ ਤੁਸੀਂ, ਉਸ ਤਰ੍ਹਾਂ ਜ਼ਮੀਨਾਂ ਦਾ ਆਪਾਂ ਰੇਤਾ ਜਿਵੇਂ ਆਪਾਂ ਨੂੰ ਮਿਲ ਗਿਆ, ਛੇ ਸੱਤ ਟਰਾਲੇ ਸੱਟੇ ਆਪਾਂ, ਰੇਤਾ ਬਹੁਤ ਵਧੀਆ ਦਰਿਆ ਦਾ ਰੇਤਾ ਜੀ। ਤੇ ਇਹ ਗੱਲ ਬਹੁਤ ਵਧੀਆ ਕੀਤੀ ਆ ਭਗਵੰਤ ਮਾਨ ਜੀ ਨੇ। ਤੇ ਬਾਕੀ ਜੀ ਗੱਲ ਕਰਦੇ ਆਪਣਾ ਇੱਧਰ ਦੇਸੀ ਜੁਗਾੜ ਚੱਲ ਰਿਹਾ ਸਾਹਮਣੇ। ਇਹਦਾ ਫਾਇਦਾ ਇੱਕ ਹੈਗਾ ਕਿ ਦੇਖੋ ਰੇਤੇ ਦੇ ਉੱਪਰ ਰੱਖਿਆ ਆਪਾਂ, ਤੇ ਇੱਧਰ ਪਾਣੀ ਉੱਧਰੋਂ ਆ ਰਿਹਾ ਮੋਟਰ ਦਾ, ਉਹ ਸਾਹਮਣੇ ਇੱਧਰ ਤੋਂ, ਤੇ ਸਵੇਰ ਦਾ ਪਾਣੀ ਥੱਲੇ ਲੀਕ ਹੋ ਰਿਹਾ ਯਾਨੀ ਕਿ ਸਾਈਡ ਤੋਂ, ਤੇ ਰੇਤੇ ਦੇ ਵਿੱਚ ਹੀ ਪੂਰਾ ਸਮਾਈ ਜਾਂਦਾ। ਇਹ ਨਹੀਂ ਹੈਗਾ ਕਿ ਪਾਣੀ ਦਾ ਕੋਈ ਜ਼ਿਆਦਾ ਇੱਧਰ ਉੱਧਰ ਹੋ ਰਿਹਾ, ਜਿਵੇਂ ਕਿ ਪਾਣੀ ਵੀ ਚਿੱਕੜ ਜ਼ਿਆਦਾ ਹੋਊਗਾ, ਉਹ ਕੰਮ ਨਹੀਂ ਹੈਗਾ। ਤੇ ਆਪਾਂ ਉਹ ਮਸ਼ੀਨ ਉੱਥੋਂ ਧਵਾ ਕੇ ਲਿਆਏ ਸੀ ਕਿਉਂਕਿ ਆਪਣੇ ਕੋਲ ਡਰਾਈਵਰ ਤੁਹਾਨੂੰ ਪਤਾ ਹੀ ਹੈ ਬਹੁਤ ਘੱਟ ਨੇ। ਤੇ ਪੰਮੇ ਨੂੰ ਆਪਾਂ ਇੱਥੇ ਲਾਤਾ ਕਿ ਇੱਥੋਂ ਮਸ਼ੀਨ ਕੱਢੀ ਆਉਂਦਾ, ਸਾਫ਼ ਕਰੀ ਜਾਂਦਾ, ਪੂਰਾ ਤਸੱਲੀ ਨਾਲ ਕਰ ਰਿਹਾ। ਮਥਾੜੂ ਆਪਾਂ ਇੱਥੋਂ ਸਾਫ਼ ਕਰ ਰਹੇ ਤੇ ਦੂਸਰੀ ਜੱਸੀ ਆਪਾਂ ਉੱਥੋਂ ਧਵਾ ਕੇ ਲਿਆਏ ਸੀ। ਪੰਮਾ ਕਿੰਨਾ ਕੁ ਪ੍ਰੈਸ਼ਰ ਇਹਦਾ ਪ੍ਰੈਸ਼ਰ? ਤੇ ਆਪਾਂ ਜੀ ਪੰਮੇ ਨੂੰ ਲੜ ਲੁੜ ਕੇ ਮਸਾਂ ਲੈ ਕੇ ਆਏ ਕਿ ਤੂੰ ਮਸ਼ੀਨ ਤਾਂ ਅੰਦਰ ਕਰਾ ਦੇ। ਦੇਖੋ ਸਮਾਨ ਇਹਦਾ ਜਿਵੇਂ ਇਹ ਪਹਿਲੇ ਲੱਗੇ ਸੀ ਰਿਪੇਅਰ ਕਰਨ ਮਸ਼ੀਨ ਨੂੰ ਕਿ ਇਹਦਾ ਥ੍ਰੈਸ਼ਰ ਥਰੂਸ਼ਰ ਕੱਢਣ ਲੱਗੇ ਸੀ, ਫਿਰ ਇੱਧਰ ਬੈਰਿੰਗ ਘਟ ਗਿਆ ਤੇ ਇਹਨਾਂ ਨੇ ਕੱਢਿਆ ਨਹੀਂ, ਕਹਿੰਦੇ ਵੀ ਬੈਰਿੰਗ ਨਹੀਂ ਨਿਕਲਦਾ। ਮੈਂ ਵੀ ਫਿਰ ਹੱਥ ਨਹੀਂ ਲਾਇਆ, ਹੁਣ ਬਾਅਦ ਚ ਕਰਾਂ। ਜਾਣੀ ਕਿ ਸ਼ਾਫਟ ਸ਼ੂਟ ਪੂਰੀ ਖੁੱਲੀ ਪਈ ਹੈ ਦੋਨਾਂ ਸਾਈਡਾਂ ਤੋਂ ਤੇ ਸਮਾਨ ਖਿਲਰਿਆ ਇਹਦਾ, ਤੇ ਆਹ ਬੈਰਿੰਗ ਨਹੀਂ ਪੱਟਿਆ ਗਿਆ ਇਹਨਾਂ ਤੋਂ, ਇਹਦੇ ਕਰਕੇ ਵਿੱਚੇ ਹੀ ਛੱਡਤਾ ਇਹਨਾਂ ਨੇ। ਦੇਖੋ ਜੀ ਕੰਮ ਕਰਦਾ ਓਰੀਜਨਲ ਪੰਮਾ, ਉਹ ਨਹੀਂ ਹੈਗਾ ਕਿ ਇਹ ਵਿੱਚ ਗੰਦ ਪਾਉਂਦਾ। ਮਸ਼ੀਨ ਦਾ ਦੇਖੋ ਤਸੱਲੀ ਨਾਲ ਧੋਤੀ ਇਹਨੇ, ਕਟਰ ਨੂੰ ਮੇਰੇ ਖਿਆਲ 'ਚ ਪਾਣੀ ਕੁਛ ਮਾਰਿਆ ਇਹਨੇ।
ਤੇ ਦੇਖੋ ਜੀ, ਇਹ ਸੀਜ਼ਨ ਲੱਗੇ ਨੂੰ ਆਪਾਂ ਨੂੰ ਕਿੰਨਾ ਟਾਈਮ ਹੋ ਗਿਆ, ਤਕਰੀਬਨ ਮਸ਼ੀਨਾਂ ਖੜੀਆਂ ਨੂੰ ਮਹੀਨੇ ਦੇ ਲਗਭਗ ਹੋ ਗਿਆ। ਤੇ ਦੇਖੋ ਮਸ਼ੀਨਾਂ ਖੇਤ 'ਚ ਹੀ ਖੜੀ ਰਹੀ ਆ, ਇੱਥੇ ਹੀ ਖੜੀ ਰਹੀ ਆ। ਇੱਕ ਮਹੀਨੇ ਬਾਅਦ ਇਹਨੂੰ ਆਪਾਂ ਅੰਦਰ ਲਾਵਾਂਗੇ। ਤਾਂ ਆਪਣੀ ਤਵੀਆਂ ਵੀ ਦੇਖੋ ਉੱਥੇ ਹੀ ਖੜੀਆਂ, ਕਣਕ ਕਿਵੇਂ ਨਿਕਲੇ ਥੱਲੇ ਤੇ ਉਵੇਂ ਲਿਬੜੀਆਂ ਹੁਣ ਤਵੀਆਂ ਨੇ ਤੁਰਨੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਜਿਵੇਂ ਇਹ ਜੇ ਕੰਮ ਅੱਜ ਕੱਲ੍ਹ ਬੰਦਿਆਂ ਦੇ ਵਿੱਚ ਉਹ ਗੱਲ ਨਹੀਂ ਰਹਿ ਗਈ ਕਿ ਜ਼ੋਰ ਮਾਰ ਕੇ ਵਿੱਚ ਕੰਮ ਕਰਕੇ ਆਪਾਂ। ਹੁਣ ਦੇਖੋ ਜੀ, ਕਿਉਂਕਿ ਜਿਹੜਾ ਇਹ ਸੰਦਾਂ ਦਾ ਨਾ, ਇਹਦਾ ਮੈਂ ਬਹੁਤ ਧਿਆਨ ਰੱਖਦਾ। ਤੇ ਇਹ ਆਪਣਾ ਕਿੰਨੇ ਬੰਦੇ ਸੀ ਦੇਖ ਲਓ ਘਰ ਦੇ ਵਿੱਚ, ਜਿਵੇਂ ਭਰਾ ਮੇਰਾ ਵਾ ਹੋਰ, ਉਹਨਾਂ ਨੇ ਦੇਖ ਲਓ ਇਹਨਾਂ ਨੂੰ ਤਵੀਆਂ ਨੂੰ ਹੱਥ ਨਹੀਂ ਲਾਇਆ, ਇੱਥੇ ਹੀ ਖੜੀਆਂ ਕਰਤੀਆਂ, ਵਾਹੀ ਕਰਕੇ ਇੱਥੇ ਹੀ ਖੜੀਆਂ। ਤੇ ਨਵੇਂ ਨਵਾਂ ਸੈੱਟ ਲਿਆਂਦਾ ਜੀ ਆਪਾਂ, ਇਹ ਪਹਿਲੀ ਵਾਰੀ ਚੱਲੀਆਂ, ਇੱਥੇ ਹੀ ਖੜਾਤੀਆਂ ਤੇ ਧੋਤੀਆਂ ਨਹੀਂ। ਤੇ ਹੁਣ ਮਸ਼ੀਨ ਅੱਜ ਧੋ ਕੇ ਤੇ ਕੱਲ੍ਹ ਨੂੰ ਇਹ ਸਾਫ਼ ਵਗੈਰਾ ਕਰਕੇ ਤਵੀਆਂ ਨੂੰ ਪ੍ਰੈਸ਼ਰ ਨਾਲ ਧੋ ਕੇ ਤੇ ਇਹਨਾਂ ਨੂੰ ਲਾਵਾਂਗੇ ਅੰਦਰ। ਦੇਖੋ ਸੰਦ ਬਹੁਤ ਔਖੇ ਬਣਦਾ, ਤੁਹਾਨੂੰ ਪਤਾ ਹੀ ਆ ਕਿ ਕਿੰਨਾ ਪੈਸਾ ਲੱਗਦਾ ਕਿਵੇਂ। ਤੇ ਆਪਾਂ ਦੇਖੋ ਇਹਨਾਂ ਨੂੰ ਇੱਕ ਸਾਫ਼ ਸਫਾਈਆ ਕਰਨ ਦੇ ਪਿੱਛੇ ਆਪਾਂ ਇੱਥੇ ਖੜਾਤੀ ਆ, ਅੰਦਰ ਨਹੀਂ ਲੈ ਕੇ ਗਏ। ਕਣਕ ਦੇਖ ਲਓ ਥੱਲੇ ਉੱਗਰ ਪਈ ਆ, ਕਿੰਨੀ ਕਿੰਨੀ ਹੋ ਗਈ ਆ, ਕਿੰਨੇ ਦਿਨ ਦੀ ਇਹ ਖੜੀਆਂ, ਕਿੱਥੇ ਖੜੀਆਂ ਇਹ। ਤੇ ਪਤਾ ਉਹਨੂੰ ਲੱਗਦਾ ਜਿਹਨੇ ਪੈਸਾ ਲਾਇਆ ਹੁੰਦਾ ਕਿ ਇਹਦੇ ਤੇ ਕਿਵੇਂ ਲੱਗਦੇ ਆ ਪੈਸੇ, ਕਿਵੇਂ ਕਮਾਈ ਹੁੰਦੀ ਆ। ਤੇ ਜਿਹਨੇ ਚਲਾਉਣੀ ਆ ਉਹਨੂੰ ਨਹੀਂ ਪਤਾ ਹੈਗਾ ਇਹਦੇ 'ਚ ਵੀ ਕੀ ਕੁਛ ਹੈ, ਵੀ ਕਿੱਥੇ ਖੜੀਆਂ। ਤੇ ਬਾਕੀ ਇਹਨੂੰ ਰਹਿ ਗਿਆ ਸਰਫ ਮਾਰਨ ਵਾਲਾ। ਤੇ ਬਾਕੀ ਮਸ਼ੀਨ ਆਪਣੀ ਧੁੱਪ ਗਈ ਆ ਪੂਰੀ ਤੇ ਪੱਲਾ ਇੱਥੇ ਸੱਟਿਆ ਹੋਇਆ। ਉਹ ਸਾਹਮਣੇ ਆਪਣਾ ਮਕਾਨਾਂ ਦਾ ਕੰਮ ਚੱਲ ਰਿਹਾ ਜੀ, ਇੱਧਰ ਨੂੰ ਉਹ ਟਰੈਕਟਰ ਖੜਿਆ, ਆਪਾਂ ਉਹ ਪਹਿਲੇ ਵਾਲੇ ਪੱਟਦੇ ਨੇ, ਹੁਣ ਨਵੇਂ ਤਿਆਰ ਕਰ ਰਹੇ। ਤੇ ਰੇਤਾ ਬਹੁਤ ਵਧੀਆ ਮਿਲਿਆ ਆਪਾਂ ਨੂੰ, ਸਸਤਾ ਮਿਲ ਗਿਆ। ਕਿੰਨਾ ਟਾਈਮ ਲੱਗੇਗਾ? ਹੈਂ? ਰੁਕ, ਚਾਹ ਪੀ ਲੈ ਪਹਿਲੋਂ। ਓ ਚਾਹ ਪੀ ਲੈ ਪਹਿਲੋਂ। ਹੈਂ? ਚਾਹ ਨਹੀਂ ਪੀਣੀ? ਤੇ ਚਾਹ ਪੀ ਲੈ। ਤੇ ਤੈਨੂੰ ਠੰਡ ਨਹੀਂ ਲੱਗਦੀ ਵੀ? ਲੱਗਦੀ ਏ। ਸਰ ਫੋਨ ਮਾਰ ਰਹੇ ਸਵੇਰੇ। ਵੇਖ ਲੈ ਤੇਰੇ ਨਾਲ ਹੀ ਏ। ਵੇਖ ਲੈ ਕੋਈ ਚਿੱਕੜ ਹੈ ਇੱਧਰ ਪਾਣੀ ਦਾ। ਹੈ ਪੰਮਿਆ? ਆ ਇੱਧਰ ਆਈ, ਉਹ ਪਾਣੀ ਪਤਾ ਨਹੀਂ ਕਿੱਥੇ ਚੱਲਿਆ ਇਹਦੇ। ਦੇਖੋ ਇਹ ਫਾਇਦਾ ਰੇਤੇ ਦਾ ਜੀ, ਜੇ ਇੰਨਾ ਪਾਣੀ ਨਿੱਕਾ ਸਵੇਰ ਦਾ ਚੱਲ ਰਿਹਾ ਤਾਂ ਪਾਣੀ ਦਾ ਅਜੇ ਪਤਾ ਨਹੀਂ ਚੱਲਦਾ, ਪਾਣੀ ਵਾਲਾ ਰੇਤੇ ਦੇ ਵਿੱਚ ਹੀ ਪੂਰਾ ਹੋਈ ਜਾ ਰਿਹਾ। ਇਹਦਾ ਨਾਲੇ ਤੇ ਇਹ ਫਾਇਦਾ ਕਿ ਰੇਤਾ ਉੱਡੂਗਾ ਨਾ, ਤੇ ਇੱਕ ਆਪਣਾ ਚਿੱਕੜ ਤੋਂ ਬਚਾਅ ਹੋ ਗਿਆ। ਆਪਣਾ ਜੁਗਾੜ ਹੈ ਜਿੱਥੇ ਆਪਾਂ ਹਵਾ ਵਾਲੀ ਟੈਂਕੀ ਵੀ ਲਾਉਂਦੇ ਹੁੰਦੇ, ਕੰਪਰੈਸ਼ਰ ਵੀ ਲਾ ਦਈਦਾ, ਜਿਹੜਾ ਕੰਮ ਸੁੱਤਰ ਆਉਂਦਾ ਉਹੀ ਲਾ ਦਈਦਾ। ਹੁਣ ਕੰਪਰੈਸ਼ਰ ਲੱਗਾ ਆਪਣਾ। ਉੱਤੋਂ ਕੱਢਾ ਚੰਗੀ ਤਰ੍ਹਾਂ, ਉੱਪਰੋਂ ਕੱਢਾ ਚੰਗੀ ਤਰ੍ਹਾਂ, ਇੰਜਣ ਦੇ ਥੱਲੋਂ ਇੰਜਣ ਨੂੰ ਮਾਰ ਦੇ ਚੰਗੀ ਤਰ੍ਹਾਂ। ਚਾਹ ਪੀ ਲੈ ਕਰੀ, ਪੈਪ ਮੈਨੂੰ ਫੜਾ ਦੇ। ਹੈਂ?
ਇਹਨਾਂ ਅੰਦਰਲੇ ਪਾਸੇ ਮਾਰੀ ਆ ਕਿਨਾਰੀ ਨਹੀਂ ਜਿਹੜੀ ਕੈਬਨ ਵਾਲੀ ਇੱਥੇ ਇੱਧਰ ਓਏ। ਇਹਦੇ ਅੰਦਰਲੇ ਪਾਸੇ ਕਰਕੇ ਨਾ ਮੇਰੇ ਵੱਲ ਵੇਖ, ਅੰਦਰਲੇ ਪਾਸੇ ਕਰਕੇ, ਅੰਦਰਲੇ ਪਾਸੇ ਕਿਨਾਰੀ ਜਾ ਲਾਈਟਾਂ ਕੋਲੋਂ। ਚਾਹ ਪੀ ਲੈ ਇੱਕ ਵਾਰੀ। ਤੇ ਗੱਲ ਹੈ ਕਿ ਜਿਹੜੀਆਂ ਆਪਣੀਆਂ ਕੰਬਾਈਨਾਂ ਬਾਹਰ ਖੜੀ ਆ, ਉਹ ਵਿਚਾਰੀ ਕਰਮਾਂ ਵਾਲੇ ਇਦਾਂ ਹੀ ਖੜਾ ਕੇ ਆ ਗਏ। ਐਵੇਂ ਹੀ ਉਹਨੂੰ ਤਰਪਾਲ ਤਰਪੂਲ ਵਗੈਰਾ ਪਾ ਕੇ ਤੇ ਉਹਨੂੰ ਇਦਾਂ ਠਾਲਿਆ। ਤੇ ਇੱਥੇ ਜਿਹੜੀਆਂ ਮਸ਼ੀਨਾਂ ਨੇ ਇਹਨਾਂ ਦੀ ਪੂਰੀ ਧੋ ਧਵਾਈ ਹੋ ਰਹੀ ਹੈ। ਅੱਜ ਆਪਾਂ ਇੱਕ ਸ਼ੈੱਡ ਪਾਇਆ ਸੀ, ਇਹ ਤਕਰੀਬਨ ਆਪਾਂ ਨੂੰ ਸ਼ਾਇਦ ਪੱਟਣਾ ਵੀ ਪੈ ਸਕਦਾ, ਕਿਉਂਕਿ ਆਹ ਮਕਾਨ ਆਪਾਂ ਪੱਟ ਦੇਣੇ ਆ ਪਹਿਲੇ ਵਾਲੇ, ਹੁਣ ਨਵੇਂ ਬਣ ਰਹੇ ਉੱਧਰ। ਤੇ ਇਹਦੇ ਕਰਕੇ ਆਪਾਂ ਗੱਡੀ ਵੀ ਇੱਥੇ ਲੈਂਦੀ ਆ। ਵੈਸੇ ਸ਼ੈੱਡ ਤਾਂ ਬਹੁਤ ਵਧੀਆ ਬਣਿਆ, ਜਿੰਨਾ ਪੱਟਣਾ ਇੱਥੋਂ ਸੱਠ ਫੁੱਟ ਲੰਬਾ, ਚਾਲੀ ਫੁੱਟ ਚੌੜਾ ਜੀ, ਚਾਰ ਕੰਬਾਈਨਾਂ ਖੜਦੀਆਂ ਆਰਾਮਦਾਰੀ ਨਾਲ। ਇੱਥੇ ਪੰਮਾ ਦੇ ਵਿੱਚ ਮਾਰ ਕਿਨਾਰੀਆਂ ਜੀ ਇਹਦੇ। ਆ ਜਿਹੜੀ ਲਾਈਟ ਕੋਲ ਹੱਥ ਮਾਰ, ਲਾਈਟ ਕੋਲ ਇਹਦੇ ਵਿੱਚ ਇੱਥੇ ਫਸਿਆ ਹੁੰਦਾ, ਇੱਥੇ ਨਿਕਲਦਾ ਕਿ ਨਹੀਂ? ਪਰਲੇ ਪਾਸੇ ਵੀ ਇਹਦੇ ਵਿੱਚ ਮਾਰ ਚੰਗੀ ਤਰ੍ਹਾਂ ਐ ਨੂੰ ਕਰਕੇ। ਡਰਨਾ ਕਿਉਂ ਜੀ? ਠੰਡਾ ਲੱਗਦਾ ਹਾਂ? ਇਹ ਤਾਂ ਹੋ ਹੀ ਜਾਣਾ ਹਾਫ। ਉੱਥੋਂ ਮਾਰ ਜਿੱਥੋਂ ਅਜੇ ਇਹਦੇ ਗੰਦ ਬੜਾ ਆੜਾ ਬਣਾ, ਇੱਥੋਂ ਇੱਕ ਮਾਰਨਾ ਇੱਧਰ। ਓਏ ਇੱਧਰ ਵਿਖਾਵਾਂ ਗੰਦ ਇਹਦੇ ਇਹਦੇ ਵਿੱਚ ਆ ਹੁਣੇ ਲੱਗਾ ਇੱਧਰ ਹੈ, ਆ ਇਹ ਲੱਗਾ ਹੈ ਵੀ ਮੈਨੂੰ ਨਾ ਕਰੇ ਪੇ ਦੀ। ਕੈਮਰੇ ਤੇ ਪਾਤਾ ਕਿ ਨਹੀਂ ਪਾਣੀ? ਇਸ ਤਰ੍ਹਾਂ ਕੱਢ, ਐ ਨੂੰ ਮਾਰੀ ਪਿਛਾਂ ਨੂੰ ਵੀ, ਐ ਨੂੰ ਵੀ, ਐ ਨੂੰ, ਉਹ ਪਿਛਲੇ ਪਾਸੋਂ ਚੰਗੀ ਤਰ੍ਹਾਂ ਹਰੀ ਲਕੀਰ ਚੋਂ ਕੱਢ ਦੇ। ਇਹ ਗਲ ਗੁਲ ਦਿੰਦੀਆਂ ਨੇ ਲਕੀਰਾਂ ਜੀਆਂ। ਇੱਥੋਂ ਗਲਣੀ ਸ਼ੁਰੂ ਹੋ ਜਾਂਦਾ ਜਦੋਂ, ਉਦੋਂ ਫਿਰ ਡੰਟ ਲੈਂਦੀ ਆ। ਉਹਦਾ ਉਹਦਾ ਚੱਕ ਕੇ ਅੱਗੋਂ ਤੋਂ ਪਿੱਛੋਂ ਚੱਕ ਲੈ ਫੁੱਲ, ਇਵੇਂ ਨਹੀਂ, ਪਿੱਛੋਂ ਚੱਕ ਲੈ। ਇਵੇਂ ਤਾਂ ਨਹੀਂ ਪੰਮਾ ਸਾਫ਼ ਹੋਣਾ ਇਹਨੇ। ਪੈ ਬਰਾਬਰ ਲਾ ਪਿੱਛੋਂ ਚੱਕ ਕੇ। ਇਸ ਤਰ੍ਹਾਂ ਬਰਾਬਰ ਕਿਵੇਂ ਲੱਗਦੀ ਹੁੰਦੀ ਹੈ? ਨੇੜੋਂ ਫੜ, ਨੇੜੋਂ। ਇਹ ਉਹਦਾ ਚੱਕ ਪਿੱਛੋਂ ਹੋਰ ਚੱਕ, ਉਹਦਾ ਪਿਛਲਾ ਪਾਸਾ ਚੱਕ, ਪਿਛਲਾ ਪਿੱਛੋਂ ਚੱਕ ਪੈਪ, ਐ ਪਿੱਛੋਂ ਚੱਕ ਉਹਦਾ। ਮੇਰੇ ਵੱਲ ਵੇਖ ਪਹਿਲੋਂ, ਐ ਚੱਕ ਪਿੱਛੋਂ। ਇਹ ਐ ਐਵੇਂ ਨਹੀਂ ਯਾਰ, ਦੂਜੀ ਤਰ੍ਹਾਂ। ਤੈਨੂੰ ਮੈਨੂੰ ਹੀ ਦੱਸਣਾ ਪੈਣਾ ਕਿਵੇਂ ਚੱਕਣੀ ਆ। ਉੱਤੋਂ ਕੱਢ ਐ ਪੂਰਾ ਟੈਂਕੀ ਦੇ ਵਿੱਚੋਂ। ਪ੍ਰੈਸ਼ਰ ਕਿੰਨਾ ਕੁ ਇਹਦਾ? ਅਜੇ ਉੱਥੋਂ ਹਵਾ ਲੈਂਦਾ ਵਾ, ਨਹੀਂ ਤਾਂ ਪ੍ਰੈਸ਼ਰ ਤਾਂ ਬੜਾ ਇਹਦਾ।
ਕਟਰ ਨੂੰ ਮਾਰਦਾ ਹੀ ਕੋਈ ਨਹੀਂ? ਹਾਏ ਹਾਏ, ਕਟਰ ਨੂੰ। ਜਾ ਅਗਲੀ ਚਾਹ ਪੀ ਲੈ, ਮੈਨੂੰ ਪੈ ਫੜਾਈ ਜਾ। ਮਾਰ ਮੇਰੇ ਵਾਸਤੇ ਲਈ ਥੋੜੀ ਜਿਹੀ। ਤਾਂ ਆਪਣਾ ਇੰਨਾ ਹੀ ਬਲੌਗ ਆ, ਮਿਲਦੇ ਕਿਸੇ ਹੋਰ ਨਵੀਂ ਵੀਡੀਓ, ਉਦੋਂ ਤੱਕ ਲਈ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ।